Sri Guru Nanak Dev Ji ਦੇ ਪ੍ਰਕਾਸ਼ ਦਿਹਾੜੇ ਤੇ ਅੱਜ ਭਵਾਨੀਗੜ੍ਹ ਵਿਖੇ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਦਸਤਾਰਾਂ ਦਾ ਲੰਗਰ ਲਾਇਆ ਗਿਆ, ਜਿਸ ਵਿੱਚ ਸਾਰੇ ਭਾਈਚਾਰੇ ਦੇ ਲੋਕ ਪੁੱਜੇ। ਵਿਸ਼ੇਸ਼ ਤੌਰ ਤੇ ਮੁਸਲਿਮ ਭਾਈਚਾਰੇ ਨੇ ਪੂਰਾ ਸਹਿਯੋਗ ਦਿੱਤਾ ਹੈ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਇੰਚਾਰਜ ਵਿਨਰਜੀਤ ਗੋਲਡੀ ਨੇ ਵੀ ਲੋਕਾਂ ਨੂੰ ਇਸ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੱਤੀ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ Sri Guru Nanak Dev Ji ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਹੈ।
ਅੱਜ ਗੁਰਪੁਰਬ ਦੇ ਮੌਕੇ ਦਸਤਾਰ ਦਾ ਜਿਹੜਾ ਲੰਗਰ ਲਾਇਆ ਗਿਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਤੇ ਅੱਜ ਦਾ ਦਿਹਾੜਾ ਬੜਾ ਪਵਿੱਤਰ, ਬਾਬਾ ਨਾਨਕ ਜੀ ਦਾ ਪ੍ਰਕਾਸ਼ ਪੁਰਬ ਹੈ ਪੰਜ ਸੌ ਪਚਵੰਜਵਾਂ, ਤੇ ਸਾਰੀ ਕਾਇਨਾਤ ਜਿਹੜੀ ਹੈ ਇਸ ਖੁਸ਼ੀ ਦੇ ਰੌਂ ਦੇ ਵਿੱਚ ਹੈ। ਤੇ ਇਸੇ ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਅਸੀਂ ਇੱਕ ਇਹ ਦਸਤਾਰਾਂ ਦਾ ਲੰਗਰ ਲਾਇਆ ਗਿਆ। ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਇੱਥੇ ਗੁਰਦੁਆਰਾ ਪਾਤਸ਼ਾਹੀ ਨੌਵੀਂ, ਜਿੱਥੇ ਪੂਰੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦੇ ਸਮੇਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੇ ਸਮੇਤ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਦਸਤਾਰਾਂ ਅੱਜ ਬੰਨ੍ਹੀਆਂ ਨੇ, ਤਾਂ ਕਿ ਸਾਡੀ ਕੌਮ ਜਿਹੜੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਦਸਤਾਰ ਕੀ ਹੈ ਤੇ ਦਸਤਾਰ ਦਾ ਜੇ ਕਹੀਏ ਕਿ ਮੁੱਲ ਤਾਂ ਕੋਈ ਨਹੀਂ ਪੈ ਸਕਦਾ, ਪਰ ਦਸਤਾਰ ਦੀ ਅਹਿਮੀਅਤ ਕੀ ਹੈ ਇਹ ਇਹਨਾਂ ਨੂੰ ਸਮਝ ਆਉਂਦੀ ਹੈ। ਤੇ ਅੱਜ ਬਹੁਤ ਸਾਰੀਆਂ ਮਾਵਾਂ ਨੇ ਸਾਡੀਆਂ ਨੇ, ਬਹੁਤ ਸਾਰੀਆਂ ਸਾਡੀਆਂ ਭੈਣਾਂ ਨੇ ਆਪਣੇ ਬੱਚਿਆਂ ਦੇ ਸਿਰਾਂ ਤੇ ਆਪ ਮੂਹਰੇ ਹੋ ਕੇ ਦਸਤਾਰ ਜਿਹੜੀ ਹੈ ਉਹ ਸਜਵਾਈ ਹੈ ਤੇ ਉਹ ਸਾਰੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਸਿੱਖੀ ਨਾਲ ਇਹਨਾਂ ਬੱਚਿਆਂ ਨੂੰ ਜੋੜ ਰਹੇ ਨੇ। ਤੇ ਮੈਂ ਕਹੂੰਗਾ ਇਹਨਾਂ ਬੱਚਿਆਂ ਨੂੰ ਕਿ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਸਾਰੀ ਜਿੰਨੇ ਵੀ ਇੱਥੇ ਮੈਨੇਜਮੈਂਟ ਹੈ ਜਾਂ ਧਾਮੀ ਸਾਹਿਬ ਨੇ ਜਾਂ ਪੂਰੀ ਕਮੇਟੀ ਹੈ ਜਾਂ ਸਰਬਜੀਤ ਸਿੰਘ ਝਿੰਜਰ ਸਾਹਿਬ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬਾਨ ਵੱਲੋਂ ਸਾਰਿਆਂ ਵੱਲੋਂ ਬਹੁਤ ਸੋਹਣਾ ਉਪਰਾਲਾ ਪੂਰੇ Punjab ਦੇ ਵਿੱਚ ਕੀਤਾ ਜਾ ਰਿਹਾ।
ਅ, ਵਿਨੈ।
ਮਿਸਾਲ ਹੁੰਦੀ ਹੈ ਹਮੇਸ਼ਾ। ਅਸੀਂ ਤਾਂ ਜਿਹੜਾ ਅਸੀਂ ਆਪਣੇ ਤੌਰ ਤੇ ਜੇ ਸ਼੍ਰੋਮਣੀ ਅਕਾਲੀ ਦਲ ਵੀ ਗੱਲ ਕਰੀਏ ਜਾਂ ਆਪਣੀ ਵੀ ਕਰੀਏ, ਹਮੇਸ਼ਾ ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਪ੍ਰਤੀਕ ਰਿਹਾ। ਤੇ ਅੱਜ ਮੁਸਲਿਮ ਭਾਈਚਾਰੇ ਵੱਲੋਂ ਜਿਹੜਾ ਉਹਨਾਂ ਸਨਮਾਨ ਇਸ ਗੱਲ ਕਰਕੇ ਕੀਤਾ ਕਿਉਂਕਿ ਕੱਲ੍ਹ ਨਗਰ ਕੀਰਤਨ ਦੇ ਸਮੇਂ ਤੇ ਮੁਸਲਿਮ ਭਾਈਚਾਰੇ ਵੱਲੋਂ ਉਚੇਚੇ ਤੌਰ ਤੇ ਜੂਸ ਦਾ ਲੰਗਰ ਲਾਇਆ ਗਿਆ ਤੇ ਹੋਰ ਬਹੁਤ ਜਗ੍ਹਾ ਮਿਸਾਲਾਂ ਜਿਹੜੀਆਂ ਆਈਆਂ ਕਿ ਜਿੱਥੇ ਵੀ ਕਿਤੇ ਅਸੀਂ ਤਾਂ ਕਹਿੰਦਾ ਹਿੰਦੂ, ਸਿੱਖ, ਮੁਸਲਿਮ, ਈਸਾਈ ਸਭ ਇੱਕੋ ਨੇ। ਇਹੀ ਜੇ ਸਾਂਝੀਵਾਲਤਾ ਦਾ ਜੇ ਕਿਸੇ ਨੇ ਸੁਨੇਹਾ ਸਭ ਤੋਂ ਪਹਿਲਾਂ ਦਿੱਤਾ ਉਹ ਤਾਂ ਬਾਬਾ ਨਾਨਕ ਜੀ ਸੀ। ਬਾਬਾ ਨਾਨਕ ਜੀ ਜਿਹੜੇ ਸੀ ਉਹ ਕਿਸੇ ਇੱਕ ਧਰਮ ਦੇ ਗੁਰੂ ਨਹੀਂ, ਹਰ ਧਰਮ ਦੇ ਗੁਰੂ ਸੀ ਤੇ ਇਸੇ ਕਰਕੇ ਉਹਨਾਂ ਦਾ ਹਰ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਹਰ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਹੈ। ਤੇ ਅੱਜ ਇਸ ਚੀਜ਼ ਤੋਂ ਸਾਨੂੰ ਸਿੱਖਣਾ ਚਾਹੀਦਾ ਕਿ ਨਫ਼ਰਤ ਦੀ ਜਿਹੜੀ ਹੈ ਜਿਉਣ ਜੀਵਨ ਹੈ ਜਿਹੜਾ ਨਫ਼ਰਤ ਦੀ ਜ਼ਿੰਦਗੀ ਉਹਨੂੰ ਛੱਡ ਕੇ ਚੰਗੇ ਪਾਸੇ ਨੂੰ ਇਹ ਬੱਚੇ ਜਿਹੜੇ ਨੇ ਹਮੇਸ਼ਾ ਇੱਕ ਦੂਜੇ ਨਾਲ ਪਿਆਰ ਤੇ ਸਤਿਕਾਰ ਦੇ ਵਿੱਚ ਰਹਿਣ। ਤੇ ਆ ਜਿਹੜੀਆਂ ਕੇਸਰੀ ਦਸਤਾਰਾਂ ਨੇ ਨਾ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਆਹ ਦੇਖੋ ਬੜੀ ਖੁਸ਼ੀ 'ਚ ਅੱਡੀਆਂ ਚੁੱਕ ਚੁੱਕ ਕੇ ਇਹ ਤਾਹਾਂ ਨੂੰ ਹੋ ਰਿਹਾ, ਬਹੁਤ ਖੁਸ਼ੀਆਂ ਵਾਲੀ ਗੱਲ ਹੈ। ਬਹੁਤ ਬਹੁਤ ਧੰਨਵਾਦ।
ਖੁਸ਼ੀ ਦੀ ਗੱਲ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਜਗਤ ਗੁਰੂ Sri Guru Nanak Dev Ji ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਨੂੰ ਜੋ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਛੋਟੇ ਛੋਟੇ ਬੱਚਿਆਂ ਦੇ ਵਿੱਚ ਜਿਹੜੀ ਦਸਤਾਰ ਹੈ, ਇਹ ਇੱਕ ਸਾਡੇ ਧਰਮ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ ਇਹਦਾ। ਬਾਹਰਲੇ ਮੁਲਕਾਂ ਦੇ ਵਿੱਚ ਵੀ ਦਸਤਾਰ ਦੀ ਜਿੰਨੀ ਕਦਰ ਹੈ, ਸਿੱਖ ਦੀ ਜਿੰਨੀ ਕਦਰ ਹੈ, ਉਹ ਸ਼੍ਰੀ ਗੁਰੂ ਨਾਨਕ ਸਾਡੇ ਜੋ ਸਿੱਖ ਧਰਮ ਦੇ ਪਹਿਲੇ ਗੁਰੂ ਸਨ, ਉਹਨਾਂ ਦੀ ਅਪਾਰ ਕਿਰਪਾ ਨਾਲ ਉਹਨਾਂ ਨੇ ਹਮੇਸ਼ਾ ਹੀ ਜਾਤ ਪਾਤ ਦਾ ਖੰਡਨ ਕੀਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਉਪਦੇਸ਼ ਲਾਗੂ ਕੀਤਾ ਔਰ ਇਸਤਰੀ ਨੂੰ ਬਹੁਤ ਵੱਡਾ ਉੱਚ ਦਰਜਾ ਦਿੱਤਾ, ਜਿਤ ਜੰਮਿਆ ਰਜਾਨ ਗੁਰਬਾਣੀ ਦੇ ਵਿੱਚ ਵੀ ਦਰਜ ਕੀਤਾ। ਬੱਚਿਆਂ ਦੇ ਵਿੱਚ ਜਿਹੜੀ ਅੱਜ ਭਾਵਨਾ ਆਈ ਹੈ, ਦੇਖਣ ਨੂੰ ਮਿਲੀ ਹੈ, ਬਹੁਤ ਖੁਸ਼ੀ ਦੀ ਲਹਿਰ ਹੈ ਕਿ ਜਿਹੜੀ ਦਸਤਾਰ ਦੀ ਕੀ ਮਹੱਤਤਾ ਹੈ। ਸਾਡੀ ਜਿਹੜੀ ਯੂਥ ਅਕਾਲੀ ਦਲ ਹੈ, ਪ੍ਰਧਾਨ ਸਾਹਿਬ ਝਿੰਜਰ ਸਾਹਿਬ ਨੇ, ਉਹਨਾਂ ਨੇ ਮੁਹਿੰਮ Punjab ਸ਼ੁਰੂ ਕੀਤੀ ਹੈ। ਉਹਦੀ ਲੜੀ ਵਜੋਂ ਅੱਜ ਹਲਕਾ ਸੰਗਰੂਰ ਵੱਲੋਂ ਬਿਨਜੀਤ ਗੋਲਡੀ ਦੀ ਅਗਵਾਈ ਹੇਠਾਂ, ਗੁਰਦੁਆਰੇ ਮੈਨੇਜਰ ਸਾਹਿਬ ਦੀ ਅਗਵਾਈ ਹੇਠਾਂ ਇਹਨਾਂ ਨੇ ਪੂਰਨ ਯਤਨ ਕਰਕੇ ਬੱਚਿਆਂ ਦੇ ਉਤਸ਼ਾਹ ਪੈਦਾ ਕੀਤਾ ਹੈ। ਮੁਸਲਿਮ ਭਾਈਚਾਰੇ ਨੇ ਕੱਲ੍ਹ ਨਗਰ ਕੀਰਤਨ ਸੀ, ਉਹਨਾਂ ਨੇ ਬੜੇ ਉਤਸ਼ਾਹ ਨਾਲ ਜੂਸ ਪਿਲਾਇਆ, ਕਿਉਂਕਿ ਜਿਹੜੇ ਸਾਡੇ ਗੁਰੂ ਸਾਹਿਬਾਨ ਸਨ ਉਹ ਸਾਰੇ ਧਰਮਾਂ ਦੇ ਸੰਪੂਰਨ ਗੁਰੂ ਸਨ। ਉਹਨਾਂ ਨੇ ਹਮੇਸ਼ਾ ਹੀ ਹਰ ਵਰਗ ਦਾ, ਹਰ ਜਾਤ ਦਾ, ਹਰ ਧਰਮ ਦਾ ਸਤਿਕਾਰ ਕੀਤਾ ਔਰ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਜਾਤ ਪਾਤ ਦਾ ਖੰਡਨ ਕਰੋ, ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਬਣੋ। ਜਿੰਨਾ ਵੀ ਉਹਨਾਂ ਨੇ ਪਿਆਰ, ਸਤਿਕਾਰ, ਮਾਣ ਦਿੱਤਾ ਹੈ, ਉਹ ਮਾਨਵਤਾ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ।
Okay, thank you.
मेरा नाम मोहम्मद असजद है।
Mohammad ਜੀ, ਉਰੇ ਆਓ।
मोहम्मद असजद।
ਮੁਹੰਮਦ Ajit ਜੀ, ਕੀ ਕਹਿਣਾ ਚਾਹੁੰਦੇ ਹੋ? ਸਾਂਝੀ ਵਾਰਤਾ ਦੇ ਰਹਿਬਰ Sri Guru Nanak Dev Ji ਦੇ ਜਨਮ ਦਿਹਾੜੇ ਤੇ ਤੁਸੀਂ ਜੂਸ ਦਾ ਲੰਗਰ ਵੀ ਲਾਇਆ ਤੇ ਹੁਣ ਤੁਹਾਨੂੰ ਗੁਰੂ ਘਰ ਦੇ ਵਿੱਚ ਸਨਮਾਨ ਕੀਤਾ ਗਿਆ।
ये बहुत अच्छी मिसाल है अपने मुल्क के अंदर, जैसे मौजूदा वक्त में जो हालात चल रहे हैं अपने मुल्क के, उस एतबार से इस तरह की प्यार मोहब्बत की मिसाल पेश करना मैं ये समझता हूँ हर सूबे के अंदर और हर स्टेट के अंदर होनी चाहिए। इस करके भी कि हर धर्म के बीच इस चीज़ के बारे में कहा गया, बताया गया और लोगों को इस चीज़ के बारे में उभारा गया। हमारे धर्म के मुताबिक ये बात कही गई, हमारे नबी हज़रत मोहम्मद मुस्तफ़ा सल्लल्लाहु अलैहि वसल्लम का एक फ़रमान है, आपने फ़रमाया खैरुन्नास मन यनफ़उन्नास, लोगों में सबसे चंगा बंदा वो है जो लोगों के लिए अच्छा काम करे, चंगा काम करे। तो मुसलमान भाईचारों ने लंगर लगाया जूस का, तो आप लोग आए, इन्होंने आप लोगों के साथ जो है कि अच्छा व्यवहार किया, आप लोगों ने हमें बुलाया, हम यहाँ आकर बहुत खुशी महसूस कर रहे हैं और हमारे लिए बहुत फ़ख्र की बात है कि हमारे साथ अपने शहर के और पूरे Punjab के सिख भाई हमारे नाल खड़े हैं, जैसे मुल्क के हालात चल रहे हैं। तो बस यही मैं शब्दों पर अपनी बात ख़त्म करूँगा कि इस मुल्क के अंदर रहना है तो प्यार मोहब्बत के साथ रहना है, नफ़रतों को हमेशा हमेशा के लिए इस मिट्टी के नीचे दफन करना है। वाखिर दावाना अल्हम्दुलिल्लाहि रब्बिल आलमीन।
ਵਾਹ, ਮੈਂ ਤੁਹਾਡਾ
ਮੇਰਾ ਨਾਮ ਬਲਪ੍ਰੀਤ ਸਿੰਘ ਹੈ ਜੀ।
ਬਲਪ੍ਰੀਤ, ਅੱਜ ਦਸਤਾਰ ਦਾ ਲੰਗਰ ਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵੱਡੀ ਇੱਕ ਮਿਸਾਲ ਹੈ ਜੀ, ਜਿਵੇਂ ਆਪਣੇ ਆਹ ਛੋਟੇ ਜਵਾਕ ਨੇ ਜੀ, ਇਹਨਾਂ ਨੂੰ ਅੱਜ ਤੋਂ ਹੀ ਪਤਾ ਲੱਗਣ ਲੱਗ ਗਿਆ ਵੀ ਆਹ ਪੱਗਾਂ ਬੰਨ੍ਹਣੀਆਂ ਨੇ, ਇਹ ਸਾਡਾ ਸਿੱਖੀ ਸਰੂਪ ਆ ਜੀ। ਇਹ ਬਹੁਤ ਵੱਡੀ ਮਿਸਾਲ ਆ ਗਈ ਵੀ ਆਪਣੇ ਜਿਹੜੇ ਸਿੱਖ ਨੇ, ਇਹ ਸਿੱਖੀ ਨੂੰ ਅੱਗੇ ਪ੍ਰਤੀਕ ਕਰ ਰਹੇ ਨੇ। ਜਿਵੇਂ ਹੁਣ ਤੁਸੀਂ ਦੇਖ ਹੀ ਦੇਖ ਹੀ ਰਹੇ ਹੋਵੋਗੇ, ਵਾਲ ਕਟਾ ਲੈਂਦੇ ਨੇ, ਸਿੱਖੀ ਨੂੰ ਭੁੱਲ ਜਾਂਦੇ ਨੇ, ਹੋਰ ਗਲਤ ਰਾਹਾਂ 'ਤੇ ਚੱਲ ਪੈਂਦੇ ਨੇ। ਅਤੇ ਜੇ ਜਿਵੇਂ ਹੁਣ ਆਹ ਬੱਚੇ ਨੇ ਜਿਹੜੇ ਅੱਜ ਤੋਂ ਅੱਗੇ ਅਗਲੀ ਪੀੜ੍ਹੀ ਆਊਗੀ, ਹੁਣ ਇਹ ਹੁਣੀ ਤੋਂ ਉਹ ਕਰਨ ਲੱਗ ਗਏ, ਗਲਤ ਰਾਹਾਂ 'ਤੇ ਨਹੀਂ ਪੈਣਗੇ।
ਅਤੇ ਇੱਕ ਉਹਨਾਂ ਦੀ ਮਿਸਾਲ ਆ ਜੀ ਜਿਹੜੀ ਆਹ ਪੱਗ ਦਾ ਉਹ ਕਰਿਆ ਜੀ ਉਪਰਾਲਾ ਜੀ।
ਗੁਰਪ੍ਰੀਤ ਸਿੰਘ। ਮੈਨੂੰ ਪੱਗ ਬੰਨ੍ਹਣੀ ਦਾ ਬਹੁਤ ਸ਼ੌਂਕ ਹੈ। ਮੈਨੂੰ ਪੱਗ ਬਹੁਤ ਵਧੀਆ ਲੱਗਦੀ ਹੈ।
ਅੱਜ ਅ, ਜਿਹੜੀ ਤੁਸੀਂ ਪੱਗ ਬੰਨੀ ਹੈ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਕਿ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਹੈ ਅੱਜ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਪੱਗ ਬੰਨ੍ਹ ਕੇ। ਊਂ ਤਾਂ ਮੈਂ ਰੋਜ਼ ਬੰਨ੍ਹਦਾ, ਪਰ ਅੱਜ ਜ਼ਿਆਦਾ ਖੁਸ਼ੀ ਹੋ ਰਹੀ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।